ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਤੁਹਾਨੂੰ 187 ਤੇ 303 ਦਾ ਕੰਪੈਰੀਜ਼ਨ ਕਰਕੇ ਵਿਖਾਵਾਂਗੇ, ਕਿਹਦਾ ਝਾੜ ਵੱਧ ਨਿਕਲ ਰਿਹਾ। ਲਾਈਵ ਡੈਮੋ ਤੁਹਾਨੂੰ ਕਰਕੇ ਵਿਖਾਵਾਂਗੇ ਆਪਣੇ ਖੇਤ ਵਿੱਚੋਂ। ਸੋ ਆਹ ਜਿਹੜੀ ਕਣਕ ਤੁਹਾਡੇ ਸਾਹਮਣੇ ਆ, ਇਹ ਜਿਹੜੀ ਆ 187 ਆ ਤੇ ਆਹ ਛਿੱਟਾ ਇਹਦਾ ਵੇਖ ਲਓ ਕਿੱਡਾ ਵਧੀਆ। ਇਹਦੇ ਸਾਰੇ ਛਿੱਟੇ ਜਿਹੜੇ ਆ ਤਕਰੀਬਨ ਇੱਕੋ ਜਿਹੇ ਹੀ ਆ, ਕੋਈ ਨਿੱਕਾ ਵੱਡਾ ਨਹੀਂ ਹੈਗਾ। ਜਿੱਥੋਂ ਮਰਜ਼ੀ ਛਿੱਟਾ ਲੈ ਸਕਦੇ ਹਾਂ ਆਪਾਂ। ਸਾਰੇ ਛਿੱਟੇ ਜਿਹੜੇ ਆ ਇੱਕ ਸਾਰ ਇੱਕ ਬਰਾਬਰ ਸਾਰੇ ਛਿੱਟੇ ਆ, ਸਾਰੀਆਂ ਬੱਲੀਆਂ ਬਰਾਬਰ ਆ। ਤੇ ਇੱਕ ਇਹਦਾ ਆਪਾਂ ਸਿੱਟਾ ਲਾਵਾਂਗੇ, ਫਿਰ ਦੂਸਰੇ ਬੰਨੇ ਤੁਹਾਨੂੰ ਦੂਸਰੀ ਜਿਹੜੀ ਕਣਕ ਵਿਖਾਉਂਦੇ ਆ 303 ਵੀ, ਉਹਦਾ ਵੀ ਇਸੇ ਤਰੀਕੇ ਨਾਲ ਆਪਾਂ ਜਿਹੜਾ ਇੱਕ ਸਿੱਟਾ ਲੈ ਲੈਣਾ ਵਾ ਤੇ ਬਾਅਦ ਦੇ ਵਿੱਚ ਇਹਨਾਂ ਦੇ ਦਾਣੇ ਆਪਾਂ ਭੋਰ ਕੇ ਵੇਖਾਂਗੇ। ਇੱਕ ਸਿੱਟਾ ਇਹਦਾ ਲੈ ਲੈਂਦੇ ਆ। ਸੋ ਇਹਦੀ 303 ਦੀ ਆਪਾਂ ਨਾਲੀ ਥੋੜ੍ਹੀ ਲੰਮੀ ਰੱਖ ਲੈਂਦੇ ਆ, ਆਪਾਂ ਨੂੰ ਚੇਤਾ ਰਹੂਗਾ ਜਿਹੜੀ ਆ 303 ਆ ਸੀਗਾ।
ਸੋ ਆਓ ਦੇਖਦੇ ਹਾਂ ਭੁਰ ਕੇ ਕਿਹਦਾ ਝਾੜ ਵੱਧ ਨਿਕਲਦਾ, ਕਿਹਦਾ ਘੱਟ ਨਿਕਲਦਾ। ਹੁਣ ਇਹ ਜਿਹੜਾ ਸਾਹਮਣੇ ਆਪਾਂ ਨੂੰ ਪਤਾ ਲੱਗ ਜਾਣਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰ ਦਿਓ ਨਾਲ ਦੀ ਨਾਲ।
ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਝਾੜ ਜ਼ਰੂਰ ਸ਼ੇਅਰ ਕਰਿਓ, ਪਰ ਕਰਿਓ ਬਿਲਕੁਲ ਸਹੀ ਜਾਣਕਾਰੀ ਜਿਹੜੀ ਆ ਆਪਣੇ ਤੱਕ ਪਹੁੰਚੇ, ਸਹੀ ਝਾੜ ਦੱਸਿਓ। ਅੱਗੇ ਦੇਖਦੇ ਹਾਂ ਆਪਾਂ ਭੋਰ ਕੇ ਸਾਰਾ ਦੂਸਰਾ ਵੀ ਛਿੱਟਾ ਭੋਰ ਕੇ ਦੇਖਦੇ ਹਾਂ। ਸੋ ਵੀਡੀਓ ਨਾਲ ਜ਼ਰੂਰ ਬਣੇ ਰਹੋ। ਤੇ ਹੁਣ ਆਪਾਂ ਭੋਰਦੇ ਹਾਂ ਜੀ 303 ਦਾ ਛਿੱਟਾ, ਸਾਹਮਣੇ ਭੋਰਦੇ ਹਾਂ ਸਾਹਮਣੇ। ਇਹਨਾਂ ਨੂੰ ਸਾਫ਼ ਕਰਕੇ ਫਿਰ ਆਪਾਂ ਇਹਨਾਂ ਦੀ ਗਿਣਤੀ ਕਰਾਂਗੇ। ਗਿਣਤੀ ਕਰਕੇ ਤੁਹਾਨੂੰ ਆਪਾਂ ਜਿਹੜਾ ਵਾ ਬਾਅਦ ਦੇ ਵਿੱਚ ਦੱਸਾਂਗੇ ਕਿਹਦੇ ਦਾਣੇ ਜ਼ਿਆਦੇ ਆ, ਕਿਹਦੇ ਘੱਟ ਆ। ਸੋ ਵੀਡੀਓ ਥੋੜ੍ਹੀ ਆਪਾਂ ਫਾਸਟ ਕੀਤੀ ਹੈ, ਵੀਡੀਓ ਨਾਲ ਜ਼ਰੂਰ ਬਣੇ ਰਹੋ। ਸੋ ਗਿਣਤੀ ਕਰਦੇ ਹਾਂ ਜੀ ਆਪਾਂ ਹੁਣ ਅੱਗੇ। ਵੀਡੀਓ ਥੋੜ੍ਹੀ ਫਾਸਟ ਕੀਤੀ ਹੈ, ਤੁਹਾਨੂੰ ਐਂਡ ਦੇ ਵਿੱਚ ਆਪਾਂ ਦੱਸ ਦਿੰਦੇ ਹਾਂ ਕਿੰਨੀ ਗਿਣਤੀ ਹੋਈ। ਹੁਣ ਗਿਣਨਾ ਜਿਹੜਾ ਮੁਸ਼ਕਲ ਹੋ ਜਾਣਾ ਵਾ, ਉਸ ਤਰ੍ਹਾਂ ਵੀਡੀਓ ਜਿਹੜੀ ਹੈ ਬਹੁਤ ਲੰਬੀ ਹੋ ਜਾਣੀ ਸੀ। ਤੇ ਇਹਦੀ ਗਿਣਤੀ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿੰਨੀ ਹੁੰਦੀ ਹੈ 187 ਦੀ। ਸੋ ਇਹ ਜਿਹੜਾ ਵਾ ਆਪਣੇ ਸਾਹਮਣੇ ਅੱਖਾਂ ਦੇ ਪਤਾ ਲੱਗ ਜੂਗਾ ਕਿਹਦੇ 'ਚ ਦਾਣੇ ਜ਼ਿਆਦੇ ਆ, ਕਿਹਦੇ 'ਚ ਘੱਟ ਆ। ਸੋ ਦਾਣੇ ਵੀ ਜਿਹੜੇ ਆ ਉਹ ਇਹਦੇ 'ਚ ਨਿਕਲੇ ਜੀ ਪੂਰੇ 70 ਦਾਣੇ 187 ਦੇ ਵਿੱਚ। 303 'ਚ ਦੇਖ ਲੈਂਦੇ ਹੁਣ ਕਿੰਨੇ ਨਿਕਲਦੇ ਆ। ਤੇ ਦਾਣੇ ਵੀ ਬੜੇ ਮੋਟੇ ਆ 187 ਦੇ। ਦਾਣੇ ਦੋਵਾਂ ਕਣਕਾਂ ਦੇ ਇੱਕੋ ਜਿਹੇ ਹੀ ਆ। ਇਹਦੇ ਵਿੱਚ ਨਿਕਲਿਆ ਜੀ ਪੂਰੇ 58 ਦਾਣੇ, ਉਹਦੇ ਵਿੱਚ ਨਿਕਲਿਆ 70। ਤੁਸੀਂ ਆਪ ਹੀ ਫਰਕ ਦੇਖ ਲਓ ਕਿਹੜੀ ਕਣਕ ਦਾ ਝਾੜ ਜਿਹੜਾ ਵਾ ਉਹ ਇਸ ਟਾਈਮ ਵਧੀਆ ਨਿਕਲ ਰਿਹਾ। ਸਾਡੇ ਏਰੀਏ ਦੇ ਵਿੱਚ ਤੇ 187 ਦਾ ਝਾੜ ਜਿਹੜਾ ਵਾ ਉਹ ਸਾਰੀਆਂ ਕਣਕਾਂ ਨਾਲੋਂ ਵੱਧ ਨਿਕਲ ਰਿਹਾ।